ਸਤਿ ਸ਼੍ਰੀ ਅਕਾਲ, dainik savera ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਦੇ ਹੋਏ ਨਜ਼ਰ ਆ ਰਿਹਾ ਹੈ। ਹਾਲ ਹੀ ਦੇ ਵਿੱਚ ਥੋੜੀ ਦੇਰ ਪਹਿਲਾਂ ਪਾਰਟੀ ਦੇ, ਅਸੀਂ ਕਹਿ ਸਕਦੇ ਹਾਂ, ਮੁੱਖ ਲੀਡਰ ਹਰਦੀਪ ਸਿੰਘ Dimpy Dhillon ਵੱਲੋਂ ਆਪਣਾ ਅਸਤੀਫਾ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਪਾਰਟੀ ਦਾ ਵੀ ਆਪਣਾ ਪਹਿਲਾ ਅਧਿਕਾਰਕ ਬਿਆਨ ਜੋ ਹੈ ਸਾਹਮਣੇ ਆਇਆ ਹੈ, ਜਿਸ ਦੇ ਨਾਲ ਹੁਣ ਤੁਹਾਨੂੰ ਆਪਾਂ ਰੂਬਰੂ ਕਰਾਵਾਂਗੇ। ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਰਿਮਾਂਸ਼ੂ, ਉਹਨਾਂ ਨਾਲ ਗੱਲ ਕਰਾਂਗੇ। ਰਿਮਾਂਸ਼ੂ, ਪਾਰਟੀ ਨੂੰ ਤੇ ਵੱਡਾ ਝਟਕਾ ਲੱਗਾ ਹੈ, ਨਾਲ ਹੀ ਨਾਲ ਅਸੀਂ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਵੀ ਹੁਣ ਕਹਿ ਸਕਦੇ ਪਾਰਟੀ ਦਾ ਅਧਿਕਾਰਿਤ ਵੱਡਾ ਬਿਆਨ ਆ ਚੁੱਕਾ ਹੈ। ਕੀ ਬਿਆਨ ਹੈ?
ਬਿਲਕੁਲ, ਜਿਸ ਤਰ੍ਹਾਂ ਆਪਾਂ ਦੱਸ ਰਹੇ ਹਾਂ ਕਿ ਥੋੜੀ ਦੇਰ ਪਹਿਲਾਂ ਹੀ gidderbaha ਤੋਂ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਨੇਤਾ, gidderbaha ਤੋਂ ਹਲਕਾ ਇੰਚਾਰਜ Dimpy Dhillon ਨੇ ਅਸਤੀਫਾ ਦਿੱਤਾ। ਅਸਤੀਫਾ ਦੇਣ ਤੋਂ ਬਾਅਦ Dimpy Dhillon ਨੇ ਜਿਸ ਤਰ੍ਹਾਂ ਆਪਣੇ ਜਜ਼ਬਾਤ ਦੱਸੇ ਨੇ ਔਰ ਕਾਰਨ ਦੱਸਿਆ, ਉਹਨਾਂ ਦੇ ਉਸ ਕਾਰਨ ਦੇ ਵਿੱਚ ਦੱਸਿਆ ਹੈ ਕਿ gidderbaha ਜਿਮਨੀ ਚੋਣਾਂ ਦੇ ਲਈ ਨਾ ਸੁਖਬੀਰ ਸਿੰਘ ਬਾਦਲ ਆਪਣਾ ਨਾਂ ਦਾ ਐਲਾਨ ਕਰ ਰਹੇ ਸੀਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਵੀ ਪਿਛਲੇ ਲੰਬੇ ਸਮੇਂ ਤੋਂ gidderbaha ਦੇ ਵਿੱਚ ਐਕਟਿਵ ਨੇ। Dimpy Dhillon ਕਿਉਂਕਿ ਉੱਥੇ ਦੋ ਵਾਰ ਇਲੈਕਸ਼ਨ ਲੜ ਚੁੱਕੇ ਨੇ, ਕਹਿੰਦੇ ਕਿ ਨਾ ਮੇਰੇ ਨਾਂ ਦਾ ਐਲਾਨ ਕਰ ਰਹੇ ਸੀਗੇ। ਤੀਜੇ ਪਾਸੇ ਮਨਪ੍ਰੀਤ ਬਾਦਲ, ਸੁਖਬੀਰ ਸਿੰਘ ਬਾਦਲ ਦੇ ਕਜ਼ਨ ਮਨਪ੍ਰੀਤ ਬਾਦਲ ਲਗਾਤਾਰ gidderbaha ਹਲਕੇ ਦੇ ਵਿੱਚ ਬਹੁਤ ਐਕਟਿਵ ਸੀਗੇ, ਲੋਕਾਂ ਨੂੰ ਘਰ ਘਰ ਜਾ ਕੇ ਮਿਲ ਰਹੇ ਸੀਗੇ, ਜਿਹਦੇ ਨਾਲ ਇਹਨਾਂ ਨੂੰ ਸ਼ੱਕ ਹੋਇਆ ਕਿ ਸ਼ਾਇਦ ਮਨਪ੍ਰੀਤ ਬਾਦਲ ਜਿਹੜੇ ਨੇ ਉਹ ਅਕਾਲੀ ਦਲ ਜੁਆਇਨ ਕਰਨਗੇ ਔਰ ਅਕਾਲੀ ਦਲ ਉਹਨਾਂ ਨੂੰ gidderbaha ਤੋਂ ਆਪਣਾ ਜਿਮਨੀ ਚੋਣਾਂ ਵਾਸਤੇ ਉਮੀਦਵਾਰ ਐਲਾਨ ਸਕਦਾ। ਇਸ ਕਰਕੇ ਉਹਨਾਂ ਨੇ ਪਾਰਟੀ ਛੱਡ ਦਿੱਤੀ, ਇਹ Dimpy Dhillon ਨੇ ਆਪਣਾ ਤਰਕ ਦਿੱਤਾ। ਉਸ ਤੋਂ ਬਾਅਦ ਪਹਿਲਾ ਅਧਿਕਾਰਕ ਬਿਆਨ ਸ਼੍ਰੋਮਣੀ ਅਕਾਲੀ ਦਲ ਦਾ ਆਇਆ, ਜਿਹਦੇ ਵਿੱਚ ਦਲਜੀਤ ਸਿੰਘ ਚੀਮਾ ਦੀ statement, ਉਹਨਾਂ ਨੇ ਕਲੈਰੀਫਾਈ ਕੀਤਾ ਹੈ ਕਿ ਪਾਰਟੀ ਦੀ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਕੋਈ ਵੀ ਮਨਸ਼ਾ ਨਹੀਂ ਹੈਗੀ ਕਿ ਕਿਸੇ ਬਾਹਰੋਂ ਬੰਦੇ ਨੂੰ ਲੈ ਕੇ gidderbaha ਦਾ ਕੈਂਡੀਡੇਟ ਬਣਾਉਣ। ਪਾਰਟੀ ਨੇ ਕਿਸੇ ਨਾਲ ਵੀ ਇਹ ਕੋਈ ਜਿਹੜੀਆਂ ਖਬਰਾਂ ਆ ਰਹੀਆਂ ਨੇ ਮਨਪ੍ਰੀਤ ਬਾਦਲ ਨੂੰ ਲੈ ਕੇ, ਬਿਲਕੁਲ ਝੂਠੀਆਂ ਨੇ ਤੇ ਬੇਸਲੈਸ ਨੇ, ਇਹ ਪਾਰਟੀ ਨੇ ਕਲੀਅਰ ਕਰ ਦਿੱਤਾ। Dimpy Dhillon ਕਹਿ ਰਹੇ ਨੇ ਕਿ ਮਨਪ੍ਰੀਤ ਬਾਦਲ ਐਕਟਿਵ ਹੋਏ ਹੋਏ ਨੇ, ਮੈਨੂੰ ਸ਼ੱਕ ਹੈ ਕਿ ਉਹ ਉਹ ਉਮੀਦਵਾਰ ਹੋਣਗੇ ਅਕਾਲੀ ਦਲ ਦਾ, ਇਸ ਕਰਕੇ ਮੈਂ ਅਕਾਲੀ ਦਲ ਜਿਹੜੀ ਹੈ ਉਹ ਛੱਡ ਦਿੱਤੀ। ਹੁਣ ਪਾਰਟੀ ਨੇ ਕਲੀਅਰ ਕਰ ਦਿੱਤਾ ਹੈ ਕਿ ਇਹ ਬਿਲਕੁਲ ਬੇਸਲੈਸ ਹੈ, ਅਸੀਂ ਕਿਸੇ ਨੂੰ ਵੀ ਨਹੀਂ ਲੈ ਕੇ ਆ ਰਹੇ, ਯਾਨੀ ਕਿ ਕਿਸੇ ਦਾ ਮਤਲਬ ਇਹ ਹੈ ਕਿ ਉਹ ਮਨਪ੍ਰੀਤ ਬਾਦਲ ਨੂੰ ਅਕਾਲੀ ਦਲ ਦੇ ਵਿੱਚ ਸ਼ਾਮਲ ਨਹੀਂ ਕਰਾ ਰਹੇ ਔਰ ਉਹਨੂੰ gidderbaha ਤੋਂ, ਮਤਲਬ ਉਹਨਾਂ ਦਾ ਇਹ ਕਹਿਣਾ ਹੈ ਕਿ from any other party, no intention to bring any leader from any other party to sat in Gidderbaha with intention to field him as a candidate. ਕਹਿ ਰਹੇ ਨੇ ਕਿ ਕੈਂਡੀਡੇਟ ਬਣਾਉਣ ਦੇ ਲਈ ਸਾਡੀ ਕੋਈ ਇੰਟੈਂਸ਼ਨ ਨਹੀਂ ਹੈ ਕਿ ਆਪਾਂ ਕਿਸੇ ਦੂਜੀ ਪਾਰਟੀ ਤੋਂ ਅਕਾਲੀ ਦਲ ਦੇ ਵਿੱਚ ਕਿਸੇ ਨੂੰ ਸ਼ਾਮਲ ਕਰਾਈਏ। ਫਿਰ ਅੱਗੇ ਅਕਾਲੀ ਦਲ ਕਹਿੰਦਾ ਕਿ party fully dependent, trusted and supported Mister Dimpy Dhillon for the coming by election. ਉਹਨਾਂ ਨੇ ਸਿੱਧਾ ਕਹਿਤਾ ਕਿ ਅਸੀਂ ਤਾਂ ਇਹਨਾਂ ਤੇ ਪੂਰਾ ਭਰੋਸਾ ਜਤਾਇਆ ਹੋਇਆ ਸੀਗਾ ਕਿ Dimpy Dhillon ਹੀ ਸਾਡੇ ਪਾਰਟੀ ਦੇ ਉਮੀਦਵਾਰ ਹੋਣਗੇ gidderbaha ਜਿਮਨੀ ਚੋਣਾਂ ਦੇ ਲਈ। ਪਾਰਟੀ ਨੇ ਪਾਰਟੀ ਹੁਣ ਆਪਣੇ statement ਦੇ ਵਿੱਚ ਕਹਿ ਰਹੀ ਹੈ ਕਿ ਹਜੇ ਵੀ ਆਪਾਂ Dimpy Dhillon ਨੂੰ ਅਰਜ਼ ਕਰ ਰਹੇ ਹਾਂ, Dimpy Dhillon ਨੂੰ ਇਹ ਕਹਿ ਰਹੇ ਹਾਂ ਕਿ ਉਹ ਕਿਸੇ ਫਾਲਸ, ਯਾਨੀ ਕਿ ਝੂਠੇ ਪ੍ਰੋਪਗੈਂਡਾ ਦੇ ਵਿੱਚ ਨਾ ਆਉਣ ਔਰ ਵਾਪਸ ਪਾਰਟੀ ਦੇ ਵਿੱਚ ਆ ਜਾਣ। ਔਰ Doctor Singh Cheema said that party president Sukhbir Badal has openly advocated in the party meetings that Dimpy Dhillon is our best candidate. He even discussed about this in detail with the party's newly constituted parliamentary board. ਤਾਂ ਡਾਕਟਰ ਚੀਮਾ ਕਹਿੰਦੇ ਨੇ ਕਿ ਕੱਲ ਸੁਖਬੀਰ ਸਿੰਘ ਬਾਦਲ ਤਾਂ ਪਾਰਟੀ ਦੀ ਮੀਟਿੰਗਾਂ ਦੇ ਵਿੱਚ ਵੀ ਲਗਾਤਾਰ Dimpy Dhillon ਦੀ ਵਕਾਲਤ ਕਰ ਰਹੇ ਸੀਗੇ ਕਿ Dimpy Dhillon ਹੀ ਸਾਡਾ ਸਭ ਤੋਂ ਬੈਸਟ ਕੈਂਡੀਡੇਟ ਹੈ gidderbaha ਦੇ ਲਈ ਔਰ ਉਹਨਾਂ ਨੂੰ ਹੀ ਇਲੈਕਸ਼ਨ ਲੜਾਉਣਾ ਚਾਹੀਦਾ। ਤਾਂ ਇਹ ਬਹੁਤ ਵੱਡੀ statement ਜਿਹੜੀ ਹੈ ਇਹ ਜਾਰੀ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਜਿੱਥੇ Dimpy Dhillon ਕਹਿ ਰਹੇ ਨੇ ਕਿ ਮੈਨੂੰ ਖਦਸ਼ਾ ਹੈ ਕਿ ਮਨਪ੍ਰੀਤ ਬਾਦਲ ਨੂੰ ਲੜਾਉਣਾ ਚਾਹੁੰਦੇ ਸੀ ਇਲੈਕਸ਼ਨ, ਉੱਥੇ ਹੀ ਪਾਰਟੀ ਨੇ ਸਾਫ਼ ਕਰ ਦਿੱਤਾ ਕਿ ਸਾਡੀ ਕੋਈ ਮਨਸ਼ਾ ਨਹੀਂ ਹੈ ਕਿ ਮਨਪ੍ਰੀਤ ਬਾਦਲ ਨੂੰ ਇਲੈਕਸ਼ਨ ਲੜਾਇਆ ਜਾਵੇ ਔਰ Dimpy Dhillon ਹੀ ਸਾਡੀ ਪਾਰਟੀ ਦੇ ਉਮੀਦਵਾਰ ਸੀਗੇ, ਸਿਰਫ ਉਹਦਾ ਰਸਮੀ ਐਲਾਨ ਜਿਹੜਾ ਹੈ ਉਹ ਬਾਕੀ ਰਹਿ ਗਿਆ। ਹੁਣ ਵੀ ਪਾਰਟੀ ਕਹਿ ਰਹੀ ਹੈ ਕਿ ਦਾ Shiromani Akali Dal strongly appeal to him that he should not be misled by any fake rumours. The whole party, including party president, is with him and expect him to honor the sentiments of the party workers. ਤਾਂ ਹਜੇ ਵੀ ਸ਼੍ਰੋਮਣੀ ਅਕਾਲੀ ਦਲ Dimpy Dhillon ਨੂੰ ਜਦੋਂ ਉਹਨਾਂ ਨੇ ਰਸਮੀ ਤੌਰ ਤੇ ਅਸਤੀਫੇ ਦਾ ਐਲਾਨ ਵੀ ਕਰ ਦਿੱਤਾ, ਉਸ ਤੋਂ ਬਾਅਦ ਵੀ ਇਹ ਕਹਿ ਰਹੀ ਹੈ ਪਾਰਟੀ ਕਿ ਉਹਨਾਂ ਨੂੰ ਜਿਹੜੇ ਵਰਕਰਸ ਨੇ ਉਹਨਾਂ ਦਾ ਵੀ ਸੈਂਟੀਮੈਂਟ ਦਾ ਖਿਆਲ ਰੱਖਣਾ ਚਾਹੀਦਾ ਔਰ ਉਹਨਾਂ ਨੂੰ ਅਪੀਲ ਕਰ ਰਹੇ ਹੈ ਕਿ ਤੁਸੀਂ ਕਿਸੇ ਝੂਠੀ ਖਬਰ ਦੇ ਸ਼ਿਕਾਰ ਨਾ ਹੋ। ਤੇ ਬੜੀ ਵੱਡੀ ਅਪਡੇਟ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਬੜਾ ਵੱਡਾ ਇਹ ਅਪਡੇਟ ਕਹਿ ਲਓ ਜਾਂ ਬੜਾ ਵੱਡਾ ਬੜੀ ਵੱਡੀ ਆਫਰ ਵੀ Dimpy Dhillon ਨੂੰ ਔਰ ਬੜਾ ਵੱਡਾ ਖੁਲਾਸਾ ਕਿ Dimpy Dhillon ਹੀ ਸਾਡੇ ਉਮੀਦਵਾਰ ਹੋਣੇ ਸੀਗੇ, ਇਹ ਐਵੇਂ ਪਾਰਟੀ ਛੱਡ ਕੇ ਚਲੇ ਗਏ ਔਰ ਹਜੇ ਵੀ ਉਹ ਕਹਿ ਰਹੇ ਨੇ ਕਿ ਪਾਰਟੀ ਦੇ ਵਿੱਚ ਵਾਪਸ ਆ ਜਾਣ।
ਜੀ ਬਿਲਕੁਲ, ਜਿੱਥੇ ਕਿ ਇਸ ਗੱਲ ਬਾਰੇ ਗੱਲ ਤਾਂ ਕੀਤੀ ਗਈ ਹੈ, ਨਾਲ ਹੀ ਨਾਲ ਇਸ ਦੇ ਵਿੱਚ ਕੁਝ ਝੂਠੀਆਂ ਅਫਵਾਹਾਂ ਦਾ ਜ਼ਿਕਰ ਕੀਤਾ ਗਿਆ। ਅਸੀਂ ਕਹਿ ਸਕਦੇ ਹਾਂ ਕਿ ਬਹੁਤ ਵੱਡਾ ਬਿਆਨ ਦਿੱਤਾ ਗਿਆ ਹੈ। ਕਿਸੇ ਵੀ ਝੂਠੀਆਂ ਅਫਵਾਹਾਂ 'ਚ ਪ੍ਰੋਪਾਗੈਂਡਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਾਜ਼ਿਸ਼ ਰਚੀ ਜਾ ਰਹੀ ਹੈ, ਇਸ ਸਾਜ਼ਿਸ਼ ਦੇ ਬਾਰੇ ਤੁਹਾਨੂੰ ਕੀ ਲੱਗਦਾ ਕਿ ਦਲਜੀਤ ਚੀਮਾ ਕਿਸ ਦੇ ਬਾਰੇ ਗੱਲ ਕਰ ਰਹੇ ਹੋ?
ਨਹੀਂ, ਸਾਜ਼ਿਸ਼ ਦੇਖੋ ਨਾ, ਜਿਸ ਤਰ੍ਹਾਂ ਮੈਂ ਪ੍ਰਿਯਾਂਸ਼ੂ ਪਹਿਲਾਂ ਵੀ ਦੱਸਿਆ ਕਿ ਸਾਜ਼ਿਸ਼ Dimpy Dhillon ਕਹਿ ਰਹੇ ਨੇ ਕਿ ਮਨਪ੍ਰੀਤ ਸਿੰਘ ਬਾਦਲ ਨੂੰ ਲੜਾਇਆ ਜਾ ਸਕਦਾ, ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਬਣਾਇਆ ਜਾ ਸਕਦਾ, ਪਰ ਇਹੋ ਜਿਹੀ ਗੱਲ ਕੋਈ ਹੈ ਨਹੀਂ। ਇਹ ਸ਼੍ਰੋਮਣੀ ਅਕਾਲੀ ਦਲ ਨੇ ਸਾਫ਼ ਕਰ ਦਿੱਤਾ ਔਰ ਉਹਨਾਂ ਨੂੰ ਲੱਗ ਰਿਹਾ ਕਿ ਜਿਹੜੇ ਵੀ ਇਹ ਇਸ ਗੱਲ ਨੂੰ ਬਣਾ ਰਹੇ ਨੇ, ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਇਹ ਸਾਜ਼ਿਸ਼ ਦਾ ਸ਼ਿਕਾਰ ਨਾ ਹੋਣ ਔਰ ਪਾਰਟੀ ਤੇ ਭਰੋਸਾ ਰੱਖਣ, ਪਾਰਟੀ ਨੇ ਉਹਨਾਂ ਨੂੰ ਹੀ ਆਪਣਾ ਉਮੀਦਵਾਰ ਬਣਾਉਣਾ ਹੈ। ਸੁਖਬੀਰ ਸਿੰਘ ਬਾਦਲ ਖੁਦ ਪਾਰਟੀ ਦੀ ਮੀਟਿੰਗਾਂ ਦੇ ਵਿੱਚ ਐਲਾਨ ਕਰ ਚੁੱਕੇ ਨੇ ਐਲਾਨ ਕਰ ਚੁੱਕੇ ਨੇ ਜਾਂ ਡਿਸਕਸ ਕਰ ਚੁੱਕੇ ਨੇ ਕਿ Dimpy Dhillon ਹੀ ਸਾਡੇ ਬੈਸਟ ਕੈਂਡੀਡੇਟ ਨੇ, ਉਹਨਾਂ ਨੂੰ ਹੀ ਉਮੀਦਵਾਰ ਬਣਾਉਣਾ ਚਾਹੀਦਾ।
ਜੀ ਬਿਲਕੁਲ, ਤਾਂ ਪਹਿਲਾ ਅਧਿਕਾਰਿਕ ਬਿਆਨ ਜੋ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤਾ ਗਿਆ ਹੈ, ਅਸੀਂ ਕਹਿ ਸਕਦੇ ਹਾਂ ਕਿ ਅੱਜ ਸਵੇਰ ਤੋਂ ਹੀ ਇਸ ਖਬਰ ਦੇ ਉੱਤੇ ਕਾਫੀ ਵੱਡਾ ਸਸਪੈਂਸ ਸੀ, ਜੋ ਕਿ ਹੁਣ ਥੋੜੇ ਦਿਨ ਥੋੜੀ ਦੇਰ ਪਹਿਲਾਂ ਹੀ ਜੋ ਹੈ ਟੁੱਟਿਆ ਹੈ, ਜਿਸ ਤੋਂ ਬਾਅਦ Dimpy Dhillon ਵੱਲੋਂ ਜੋ ਅਸਤੀਫਾ ਹੈ ਉਹ ਦੇ ਦਿੱਤਾ ਗਿਆ। ਲੇਕਿਨ ਉੱਥੇ ਹੀ ਪਾਰਟੀ ਦਾ ਇੰਨਾ ਵੱਡਾ ਅਧਿਕਾਰਿਕ ਬਿਆਨ ਆਣਾ, ਉਹ ਵੀ ਡਾਕਟਰ ਦਲਜੀਤ ਚੀਮਾ, ਅਸੀਂ ਕਹਿ ਸਕਦੇ ਹਾਂ ਪਾਰਟੀ ਦੇ ਮੁੱਖ ਬੁਲਾਰੇ ਦੇ ਵੱਲੋਂ, ਤਾਂ ਕਿਤੇ ਨਾ ਕਿਤੇ ਇਸ ਦੇ ਵਿੱਚ ਸਸਪੈਂਸ ਹੋਰ ਜ਼ਿਆਦਾ ਵੱਧ ਜਾਂਦਾ ਹੈ, ਕਿਉਂਕਿ ਕੀ ਇਸ ਬਿਆਨ ਤੋਂ ਬਾਅਦ ਹੁਣ Dimpy Dhillon ਪਾਰਟੀ ਦੇ ਵਿੱਚ ਵਾਪਸੀ ਕਰ ਸਕਦੇ ਨੇ ਜਾਂ ਫਿਰ ਆਪਣੇ ਅਸਤੀਫੇ ਦੀ ਗੱਲ ਦੇ ਉੱਤੇ ਉਹ ਅੜੇ ਰਹਿਣਗੇ, ਇਹ ਦੇਖਣਾ ਬਹੁਤ ਹੀ ਜ਼ਿਆਦਾ ਦਿਲਚਸਪ ਹੋਏਗਾ।